ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਬਠਿੰਡੇ ਦੇ ਵਿੱਚ ਮਾਲਵੇ ਦੇ ਇਸ ਜ਼ੋਨ ਦੀ ਇੱਕ ਅਲੱਗ-ਅਲੱਗ ਜ਼ਿਲ੍ਹਿਆਂ ਦੇ ਆਗੂਆਂ ਦੀ ਜਿਹੜੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਤੈਅ ਕੀਤਾ ਹੈ 11 ਜੁਲਾਈ ਨੂੰ ਇੱਕ ਵੱਡੀ ਜਿਹੜੀ ਹੈ ਕਨਵੈਨਸ਼ਨ ਅਸੀਂ ਬਠਿੰਡਾ ਦੇ ਟੀਚਰ ਹੋਮ ਦੇ ਵਿੱਚ ਕਰਨ ਜਾ ਰਹੇ ਹਾਂ। ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਜਿਹੜੀ ਕਨਵੈਨਸ਼ਨ ਹੋ ਰਹੀ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ ਪੂਰੇ ਮਨਰੇਗਾ ਦੇ ਵਿੱਚ ਕੰਮ ਕਰਦੇ ਮਜ਼ਦੂਰਾਂ ਦੇ ਉੱਪਰ ਲਗਾਤਾਰ ਹਮਲੇ ਕੀਤੇ ਜਾ ਰਹੇ ਆ। ਉਹ ਹਮਲੇ ਚਾਹੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਹੈ, ਪਿੰਡਾਂ ਦੇ ਘੜਾਮ ਚੌਧਰੀ ਸਰਪੰਚਾਂ ਦੇ ਵੱਲੋਂ ਹੈ, ਚਾਹੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਦੇ ਵੱਲੋਂ ਹੈ। ਜਿਹੜੀ ਸਰਕਾਰ ਇਹ ਕਹਿੰਦੀ ਰਹੀ ਹੈ ਵੀ ਜਦੋਂ ਅਸੀਂ ਸੱਤਾ 'ਚ ਆਵਾਂਗੇ ਤੇ ਅਸੀਂ ਮਨਰੇਗਾ ਦੀ ਦਿਹਾੜੀ ਦੇ ਵਿੱਚ ਵਾਧਾ ਕਰਾਂਗੇ। 3 ਸਾਲ ਬੀਤ ਜਾਣ ਤੋਂ ਬਾਅਦ ਅੱਜ ਮਨਰੇਗਾ ਦੀ ਹਾਲਤ, ਮਨਰੇਗਾ ਦੇ ਮਜ਼ਦੂਰਾਂ ਦੀ ਹਾਲਤ ਪੰਜਾਬ ਦੇ ਉਸ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਹੀਂ ਦਿਖ ਰਹੀ। ਇਸੇ ਗੱਲ ਨੂੰ ਦੇਖਦੇ ਹੋਏ ਪੂਰੇ ਪੰਜਾਬ ਭਰ ਦੇ ਵਿੱਚ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਤਿੰਨ ਵੱਡੀਆਂ ਕਨਵੈਨਸ਼ਨਾਂ ਕੀਤੀਆਂ ਜਾ ਰਹੀਆਂ। 6 ਜੁਲਾਈ ਨੂੰ ਜਲੰਧਰ ਤੇ 11 ਜੁਲਾਈ ਨੂੰ ਬਠਿੰਡਾ ਦੇ ਟੀਚਰ ਹੋਮ ਦੇ ਵਿੱਚ ਇੱਕ ਵਿਸ਼ਾਲ ਜਿਹੜੀ ਕਨਵੈਨਸ਼ਨ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਕੀਤੀ ਜਾ ਰਹੀ ਹੈ। ਉਹਦੀ ਕਾਮਯਾਬੀ ਦੇ ਲਈ ਅੱਜ ਬਠਿੰਡਾ ਦੇ ਟੀਚਰ ਹੋਮ ਦੇ ਵਿੱਚ ਮੀਟਿੰਗ ਕਰਕੇ ਅਸੀਂ ਐਲਾਨ ਕਰਦੇ ਹਾਂ ਵੀ ਇੱਥੇ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਮੋਗਾ ਤੇ ਮਾਨਸਾ ਤੇ ਇਹਦੇ ਨਾਲ ਦੇ ਜਿੰਨੇ ਵੀ ਲੱਗਦੇ ਮਨਰੇਗਾ ਦੇ ਕਾਮੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਸਾਰਿਆਂ ਨੂੰ ਸੱਦਾ ਦਿੰਦੇ ਆ ਵੀ ਤੁਹਾਡੀ ਦਿਹਾੜੀ ਦੇ ਵਾਧੇ ਦੇ ਲਈ ਸਾਰਾ ਸਾਲ ਹਰ ਇੱਕ ਮਨਰੇਗਾ ਕਾਮੇ ਨੂੰ ਕੰਮ ਮਿਲੇ। ਉਹਦੇ ਤੋਂ ਇਲਾਵਾ ਜਿੰਨੀਆਂ ਵੀ ਮੁਸ਼ਕਲਾਂ ਆ ਰਹੀਆਂ ਮਨਰੇਗਾ ਦੇ ਮਜ਼ਦੂਰਾਂ ਨੂੰ, ਮਨਰੇਗਾ ਦੇ ਮੇਟਾਂ ਨੂੰ, ਉਹਨਾਂ ਦੇ ਹੱਲ ਦੇ ਲਈ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਬਠਿੰਡਾ ਦੇ ਟੀਚਰ ਹੋਮ ਦੇ ਵਿੱਚ। ਤੇ ਇਕੱਠ 11 ਜੁਲਾਈ ਠੀਕ 11 ਵਜੇ ਇੱਥੇ ਬਠਿੰਡੇ ਦੇ ਵਿੱਚ ਕੀਤਾ ਜਾਊਗਾ। ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ, ਜਿੱਥੇ ਆਗੂ ਕੰਮ ਕਰਦੇ ਆ ਤੇ ਜਿੱਥੇ ਵੀ ਮਨਰੇਗਾ ਦੇ ਮਜ਼ਦੂਰ ਕੰਮ ਕਰਦੇ ਆ, ਉਹ ਪਿੰਡਾਂ ਦੇ ਵਿੱਚੋਂ ਕਾਫਲੇ ਬਣਾ ਕੇ ਇਸ ਵਿਸ਼ਾਲ ਕਨਵੈਨਸ਼ਨ ਦੇ ਵਿੱਚ ਆਪਣੀ ਹਾਜ਼ਰੀ ਭਰਨ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਮਨਰੇਗਾ ਦੇ ਫੰਡਾਂ ਦੇ ਵਿੱਚ, ਮਨਰੇਗਾ ਦੀ ਜਿਹੜੇ ਬਜਟ ਦੇ ਵਿੱਚ ਲਗਾਤਾਰ ਕਟੌਤੀ ਕੀਤੀ ਜਾ ਰਹੀ ਹੈ, ਉਹਨੂੰ ਵਾਪਸ ਕਰਾਇਆ ਜਾਵੇ ਤੇ ਆਉਣ ਵਾਲੇ ਸਮੇਂ 'ਚ ਮਨਰੇਗਾ ਦੀ ਦਿਹਾੜੀ ਵੀ ਵਧਾਈਏ ਤੇ ਸਾਰਾ ਸਾਲ ਮਨਰੇਗਾ ਦੇ ਮਜ਼ਦੂਰਾਂ ਨੂੰ ਕੰਮ ਮਿਲੇ। ਇਹਨਾਂ ਸਾਰੀ ਗੱਲਾਂ ਨੂੰ ਲੈ ਕੇ 11 ਜੁਲਾਈ ਦੀ ਕਨਵੈਨਸ਼ਨ ਨੂੰ ਕਾਮਯਾਬ ਕਰੀਏ। ਅੱਜ ਦੀ ਇਹ ਮੀਟਿੰਗ ਹੋਈ ਹੈ ਤੇ ਇਹਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਆਗੂਆਂ ਨੇ ਇਹ ਸਹਿਮਤੀ ਦਿੱਤੀ ਹੈ ਤੇ ਜ਼ਿੰਮੇਵਾਰੀ ਲਈ ਹੈ ਵੀ ਆਪਦੇ ਆਪਦੇ ਜ਼ਿਲ੍ਹਿਆਂ ਤੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਮਨਰੇਗਾ ਦੇ ਕਾਮੇ ਇਸ ਕਨਵੈਨਸ਼ਨ ਦੇ ਵਿੱਚ ਹਿੱਸਾ ਲੈਣਗੇ। ਤੇ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਅਸੀਂ ਪੰਜਾਬ ਭਰ ਦੇ ਮਨਰੇਗਾ ਮਜ਼ਦੂਰਾਂ ਨੂੰ ਸੱਦਾ ਦਿੰਦੇ ਹਾਂ ਵੀ ਆਓ, ਮਨਰੇਗਾ ਵਰਕਰ ਯੂਨੀਅਨ ਜਿਹੜੀ ਲਗਾਤਾਰ ਤੁਹਾਡੀ ਮੰਗਾਂ ਦੇ ਲਈ ਸੰਘਰਸ਼ ਕਰ ਰਹੀ ਹੈ, ਇਹਦੇ ਮੈਂਬਰ ਬਣੋ, ਇਹਦੇ ਆਗੂ ਬਣੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀ ਧੌਣ ਦੇ ਉੱਪਰ ਗੋਡਾ ਰੱਖ ਕੇ ਮਨਰੇਗਾ ਨੂੰ ਸਕੀਮ ਨੂੰ ਵੀ ਬਚਾਇਆ ਜਾ ਸਕੇ ਤੇ ਮਨਰੇਗਾ ਦੀ ਦਿਹਾੜੀ ਤੇ ਸਾਰਾ ਸਾਲ ਕੰਮ ਦੇ ਪ੍ਰਬੰਧ ਦੇ ਲਈ ਵੱਡਾ ਸੰਘਰਸ਼ ਜਿਹੜੀ ਆ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਲੜਿਆ ਜਾ ਰਿਹਾ ਹੈ, ਉਹਦੇ ਵਿੱਚ ਹਿੱਸਾ ਲਈਏ। ਧੰਨਵਾਦ ਜੀ।